ਅੰਕਲ ਜੀ, ਤੁਹਾਡਾ ਆਪਰੇਸ਼ਨ ਬਿਲਕੁਲ ਠੀਕ ਠਾਕ ਹੋ ਗਿਆ। ਤੁਹਾਡੀ ਇੱਕ ਕਿਡਨੀ ਕੱਢ ਕੇ ਤੁਹਾਡੀ ਘਰ ਵਾਲੀ ਨੂੰ ਵੀ ਪਾਤੀ, ਉਹ ਵੀ ਬਿਲਕੁਲ ਠੀਕ ਠਾਕ ਨੇ, ਰੋਟੀ ਪਾਣੀ ਖਾਣ ਡੈ ਪਏ ਨੇ। ਪਰ ਤੁਸੀਂ ਬੜੇ ਉਦਾਸ ਜੇ, ਗੱਲ ਕੀ ਏ? ਉਹ ਅੰਕਲ ਜੀ, ਤੁਸੀਂ ਤੇ ਕੁਝ ਬੋਲਦੇ ਨਹੀਂ ਜੇ। ਉਹ ਤੁਹਾਨੂੰ ਤੇ ਖੁਸ਼ ਹੋਣਾ ਚਾਹੀਦਾ ਵਾ, ਤੁਸੀਂ ਦੋਵੇਂ ਜੀ ਬਚ ਗਏ ਜੇ।
ਉਹ ਡਾਕਟਰ ਸਾਹਿਬ, ਉਹ ਮੈਂ ਇਹਨਾਂ ਦਾ ਗਵਾਂਢੀ ਆ। ਉਹ ਮੈਂ ਤੁਹਾਨੂੰ ਦੱਸਦਾ ਵਾਂ ਵੀ ਇਹਦੇ ਤੋਤੇ ਕਿਉਂ ਉੱਡੇ ਆ।
ਉਹ ਹਾਂ ਦੱਸ, ਉਹ ਚੱਕਰ ਕੀ ਆ?
ਉਹ ਡਾਕਟਰ ਸਾਹਿਬ, ਇਹਨੇ ਆਪਣੀ ਇੱਕ ਕਿਡਨੀ ਦੇ ਕੇ ਆਪਣੀ ਘਰ ਵਾਲੀ ਦੀ ਜਾਨ ਬਚਾਈ ਆ ਤੇ ਉਹ ਹੁਣ ਇਹਦੇ ਕੋਲ ਤਲਾਕ ਮੰਗਣ ਡਈ ਆ ਵੀ ਮੈਂ ਹੋਰ ਵਿਆਹ ਕਰਾਉਣਾ ਵਾ।
ਹੈਂ? ਓਏ ਉਹ ਕਿਹੜੀ ਗੱਲੋਂ?
ਓਏ ਉਹ ਕਹਿੰਦੀ ਆ ਵੀ ਤੇਰੇ ਕੋਲ ਤਾਂ ਇੱਕੋ ਕਿਡਨੀ ਰਹਿ ਗਈ ਆ, ਕੀ ਪਤਾ ਉਹ ਕਦੋਂ ਫੇਲ ਹੋ ਜਾਣੀ ਆ, ਮੈਂ ਵਿਧਵਾ ਥੋੜੀ ਹੋਣਾ ਵਾ।